ਰਾਜ ਐਕਟ ਦੇ ਥੱਲੇ ਰਾਜੀਵ ਗਾਂਧੀ ਜੀ ਨੇ ਐਨਵਿਸੇਜ ਕੀਤਾ ਸੀ more powers to the panchayat, ਉਹ ਵੀ ਤੁਸੀਂ ਹੱਕ ਖੋਹ ਲਿਆ। ਪੰਚਾਇਤ ਹੁਣ ਫੈਸਲੇ ਨਹੀਂ ਕਰ ਸਕਦੀ ਤੇ ਸੈਂਟਰ ਫੈਸਲਾ ਕਰੇਗੀ ਕਿ ਸੂਬੇ ਵਿੱਚ ਕਿਹੜੀ ਸਕੀਮ ਲਾਗੂ ਕਰਨੀ। ਤੋ ਇਸ ਗੱਲ ਕਾਰਨ ਅੱਜ ਜਿਹੜੀ ਇਹ ਵਿਸ਼ੇਸ਼ ਮੀਟਿੰਗ ਹੈ, ਅਸੀਂ ਚਾਹੁੰਦੇ ਹਾਂ ਕਿ ਤੁਹਾਡੇ ਜ਼ਰੀਏ ਸਾਡਾ ਮੈਸੇਜ ਸਾਰੇ ਪੰਜਾਬ 'ਚ ਪਹੁੰਚੇ, ਵਿਸ਼ੇਸ਼ ਤੌਰ ਤੇ ਦੁਆਬੇ ਵਾਲੀ ਸਾਡੀ ਬੈਲਟ 'ਚ ਪਹੁੰਚੇ। ਤੇ ਅੱਗੇ ਮੇਰੀ ਅਪੀਲ ਸਾਰੇ ਡਿਸਟ੍ਰਿਕਟ ਕਾਂਗਰਸ ਦੇ ਪ੍ਰਧਾਨਾਂ ਨੂੰ, ਬਲਾਕਾਂ ਦੇ ਪ੍ਰੈਜ਼ੀਡੈਂਟਸ ਨੂੰ ਹੈ, ਸਾਲ ਬਾਅਦ ਇਲੈਕਸ਼ਨਸ ਆਣੀਆਂ ਨੇ, ਅਸੀਂ ਇਹ ਹਰ ਪਿੰਡ 'ਚ ਜਾਈਏ, ਹੁਣੇ ਹੀ ਇਲੈਕਸ਼ਨਸ ਹੋ ਕੇ ਹਟੀਆਂ, ਤੇ ਅਸੀਂ ਉੱਥੇ ਜਾ ਕੇ ਲੋਕਾਂ ਨੂੰ ਇਹਦੇ ਬਾਰੇ ਜਾਣਕਾਰੀ ਦੇ ਸਕੀਏ। ਸੋ ਇੰਨਾ ਹੀ ਮੈਂ ਕਹਿੰਦਾ ਹੋਇਆ ਠੀਕ ਨਹੀਂ। ਅਸੀਂ ਹਰ ਜਗ੍ਹਾ, ਮੈਂ ਵਿਧਾਨ ਸਭਾ 'ਚ ਇਹਨਾਂ ਦੀ ਲੜਾਈ ਲੜੀ, ਵਿਧਾਨ ਸਭਾ ਦੇ ਬਾਹਰ ਵੀ, ਅੰਦਰ ਵੀ, ਬਟ ਗਵਰਨਮੈਂਟ ਦਾ ਜਵਾਬ ਇਹ ਸੀ ਕਿ ਇਹ ਜਿਹੜੀਆਂ ਨੇ ਇਹ ਤੇ ਸੈਂਟਰ ਅਜੇ ਫੰਡ ਸਾਨੂੰ ਰਿਲੀਜ਼ ਨਹੀਂ ਕਰ ਰਿਹਾ, ਉੱਥੇ ਅੜੇ ਨੇ। ਦੇਖੋ, ਬੇਨਤੀ ਹੈ ਕਿ ਕਾਂਗਰਸ ਤੇ ਫਾਈਟ ਦੇ ਰਹੀ ਕੰਮ ਸੀ ਇਹ। ਮੈਂ ਮਾਨ ਸਾਹਿਬ ਦੀ ਕਿਉਂ ਗੱਲ ਨਹੀਂ ਕਰ ਰਿਹਾ ਕਿ ਭਗਵੰਤ ਮਾਨ ਨੂੰ ਨੀਤੀ ਆਯੋਗ ਦੀ ਮੀਟਿੰਗਸ ਹੁੰਦੀਆਂ ਨੇ ਦੋ ਜਾਂ ਤਿੰਨ ਦਫਾ ਪਰ ਈਅਰ। ਨੀਤੀ ਆਯੋਗ ਦੀ meeting is headed by the Prime Minister, ਜਿਹਦੇ ਵਿੱਚ ਸਾਰੇ ਚੀਫ ਮਿਨਿਸਟਰ ਸਾਰੇ ਸੂਬਿਆਂ ਦੇ ਆਉਂਦੇ ਨੇ, ਰਿਜ਼ਰਵ ਬੈਂਕ ਦਾ ਗਵਰਨਰ ਆਂਦਾ, ਫਾਈਨੈਂਸ ਮਿਨਿਸਟਰ ਉਹਦੇ ਚ ਆਂਦਾ, ਫਾਈਨੈਂਸ ਸੈਕਟਰੀ ਉਹਦੇ ਚ ਆਂਦਾ। ਜਿਹੜੀ ਵੀ ਸੈਂਟਰ ਤੇ ਸੂਬੇ ਦੀ ਫਾਈਨੈਂਸ਼ੀਅਲ ਮੈਟਰਸ ਨੇ, ਭਾਵੇਂ ਜੀਐਸਟੀ ਦੀਆਂ, ਭਾਵੇਂ ਇੰਡਸਟਰੀ ਦੀਆਂ, ਉਹ ਭਾਵੇਂ ਲਾਜ਼ ਦੀਆਂ, ਭਾਵੇਂ ਕਾਨੂੰਨਾਂ ਦੀਆਂ, ਉੱਥੇ ਚਰਚਾ ਹੁੰਦੀ। ਭਗਵੰਤ ਮਾਨ ਜੀ ਨੇ ਅਜੇ ਤੱਕ ਨੀਤੀ ਆਯੋਗ ਦੀ ਮੀਟਿੰਗ 'ਚ ਕਿਤੇ ਨਹੀਂ ਗਏ। ਤੁਸੀਂ ਐਵਰੇਜ ਕੱਢ ਕੇ ਵੇਖੋ, ਮੇਰਾ ਖਿਆਲ ਪਿਛਲੇ 4 ਸਾਲ 'ਚ he has attended just one meeting. ਜੇ ਤੁਸੀਂ ਮੀਟਿੰਗ ਹੀ ਅਟੈਂਡ ਨਹੀਂ ਕਰਦੇ, ਨਰੇਗਾ ਵਰਕਰਸ ਦੀ ਜੇ ਵੇਜਸ ਦੀ ਗੱਲ ਸੀ ਤੇ ਇਹ ਚੀਫ ਮਿਨਿਸਟਰ ਨੇ ਹੀ ਰੱਖਣੀ ਸੀ।
ਸਰ, ਤੁਸੀਂ ਗੱਲ ਕਹੀ ਹੈ ਨਾ ਜੀ ਕਿ ਮੈਂ ਭਗਵੰਤ ਮਾਨ ਨੂੰ ਕਹਿੰਦਾ ਕਿ ਤੁਸੀਂ ਲੀਡ ਕਰੋ। ਜੇ ਤੁਹਾਡੀ ਸਰ ਆਹੀ ਵਾਲੀ ਗੱਲ ਨਹੀਂ ਸੁਣੀ, ਤੁਸੀਂ ਇਕੱਠੇ ਜਾ ਕੇ ਕਿੱਦਾਂ ਮੋਦੀ ਸਾਹਿਬ ਦੇ ਖਿਲਾਫ ਖੜੋਗੇ? ਮੇਰਾ ਸਵਾਲ ਇਹ ਸੀਗਾ ਜੀ ਤੁਹਾਨੂੰ।
ਨਹੀਂ, ਤੁਸੀਂ ਗੱਲ ਨਹੀਂ ਸਮਝਦੇ। ਇਸ ਟਾਈਮ ਐਡਮਿਨਿਸਟ੍ਰੇਟਿਵ ਹੈੱਡ ਕੌਣ ਹੈ ਸੂਬੇ ਦਾ? ਕਿਹਨੇ ਚੂਜ਼ ਕੀਤਾ? ਮਾਨ ਸਾਹਿਬ ਨੇ ਕੀਤਾ ਨਾ। ਤਾਂ ਫਰਜ਼ ਤੇ ਮਾਨ ਦਾ ਹੀ ਬਣਦਾ ਕਿ ਮਾਨ ਲੀਡ ਕਰੇ। ਅਸੀਂ ਪ੍ਰਿੰਸੀਪਲ ਆਪੋਜੀਸ਼ਨ ਆ, ਸਾਨੂੰ ਇਹ ਗੱਲ ਕਹੇ ਕਿ ਸਾਨੂੰ ਤੁਹਾਡੇ ਸਾਥ ਦੀ ਲੋੜ ਹੈ, ਅਸੀਂ ਨਾਲ ਸਾਥ ਦੇਣ ਨੂੰ ਤਿਆਰ ਹਾਂ। ਹੁਣ ਆਬਵੀਅਸਲੀ ਤੇ ਲੀਡ ਤੇ ਭਗਵੰਤ ਮਾਨ ਹੀ ਕਰੇਗਾ, ਨਹੀਂ ਕਰੇਗਾ ਤਾਂ ਸਾਲ ਬਾਅਦ ਅਸੀਂ ਲੋਕਾਂ ਕੋਲ ਜਾਵਾਂਗੇ ਕਿ ਮਾਨ ਸਾਹਿਬ ਇਨਕੰਪੀਟੈਂਟ ਰਹੇ ਨੇ, ਲੀਡ ਨਹੀਂ ਕਰ ਸਕੇ, ਕਾਇਦਾ ਲੋਕਾਂ ਦਾ ਨਾ ਅਮਨ ਕਾਨੂੰਨ ਦੀ ਵਿਵਸਥਾ ਇੱਥੇ ਕੋਈ ਸੈਟਲ ਹੋ ਸਕੀ ਹੈ, ਕਿਸੇ ਦੀ ਜ਼ਿੰਦਗੀ ਇੱਥੇ ਸੇਫ ਨਹੀਂ। ਜੇ ਨਹੀਂ ਕਰ ਸਕਿਆ, ਫਿਰ ਨਵੇਂ ਨੂੰ ਮੌਕਾ ਦਿਓ, ਫਿਰ ਲੀਡ ਕਰੇ ਸਾਰੀਆਂ ਗੱਲਾਂ ਨੂੰ। ਵੇਖੋ, ਗੱਲ ਤੇ ਲੀਡਰਸ਼ਿਪ ਦੀ ਹੈ ਸਾਰੀ ਜੀ। Present time for one more year Bhagwant Mann is the CM. ਅਸੀਂ ਤੇ ਉਹਨੂੰ ਪੇਸ਼ਕਸ਼ ਕਰ ਰਹੇ ਹਾਂ ਕਿ ਤੂੰ ਚੱਲ ਸੂਬੇ ਦੀ ਜਿੱਥੋਂ ਤੱਕ ਰੂਰਲ ਡਿਵੈਲਪਮੈਂਟ ਦੀ ਲੜਾਈ, ਜੀਐਸਟੀ ਦੀ ਲੜਾਈ, ਮਨਰੇਗਾ ਵਰਕਰਸ ਦੀ ਲੜਾਈ, ਆ ਜਿਹੜੀ ਨਵੀਂ ਸਕੀਮ ਬਦਲੀ ਹੈ, ਜਿੱਥੇ ਵੀ ਐਂਟੀ ਪੰਜਾਬ, ਐਂਟੀ ਪੂਅਰ ਕੰਮ ਹੋ ਰਿਹਾ, ਲੀਡ ਕਰ, ਅਸੀਂ ਸਾਥ ਦੇਣ ਨੂੰ ਤਿਆਰ ਹਾਂ ਜੀ। ਇਹ ਧਰਨੇ ਤੇ ਬੈਠੇਗਾ, ਅਸੀਂ ਨਾਲ ਬੈਠਾਂਗੇ। ਇਹ 4 ਦਿਨ ਬੈਠੇ, 6 ਦਿਨ ਬੈਠੇ, ਇੱਕ ਮਹੀਨਾ ਬੈਠੇ, we will, ਅਸੀਂ ਨਾਲ ਇਹਦਾ ਸਾਥ ਦੇਵਾਂਗੇ। ਜਾਂ ਬਾਹਾਂ ਖੜੀਆਂ ਕਹਿ ਦੇ ਕਿ ਮੇਰੇ ਵੱਸ ਦੀ ਕਹਾਣੀ ਨਹੀਂ, ਦੋਨਾਂ 'ਚ ਇੱਕ ਕੰਮ ਤੇ ਕਰੇ ਨਾ। ਹੁਣ 30 ਤਰੀਕ ਨੂੰ ਇਹਨਾਂ ਨੇ ਇਸ ਇਸ਼ੂ ਤੇ ਸੈਸ਼ਨ ਸੱਦ ਲਿਆ। ਤੁਸੀਂ ਸੈਸ਼ਨ ਤੇ ਗਾਲਾਂ ਕੱਢਣ ਤੋਂ ਇਲਾਵਾ ਕੋਈ ਠੋਸ ਕੰਮ ਤੇ ਨਹੀਂ ਕਰਨਾ ਕੋਈ ਨਹੀਂ ਜੀ।
ਅਸੀਂ ਤੇ ਕਹਿੰਦੇ ਹਾਂ ਲੀਡ ਕਰ, ਕੋਈ ਇਹ ਚੀਜ਼ ਨੈਸ਼ਨਲ ਲੈਵਲ ਤੇ ਜਾਏ, ਉੱਥੇ ਪਹੁੰਚੇ, ਪਤਾ ਤੇ ਲੱਗੇ ਜੀ। ਇੰਨੀ ਗੱਲ। ਠੀਕ ਹੈ।
ਸਰ, ਪੰਜਾਬ ਦੇ ਹਾਲਾਤ ਕੀ ਹੈ, ਤੁਹਾਨੂੰ ਪਤਾ ਹੈ, ਆਏ ਦਿਨ ਗੋਲੀਬਾਰੀ ਹੋ ਰਹੀ ਹੈ, ਲੋਕ ਮਰ ਰਹੇ ਹੈ, ਉਸ ਤੇ ਤੁਸੀਂ ਕੀ ਕਹਿੰਦੇ ਹੋ? ਅਮਨ ਕਾਨੂੰਨ ਬਹੁਤ ਹੀ ਖਰਾਬ ਹੈ, ਤੁਸੀਂ ਕੀ ਕਹਿਣਾ ਚਾਹੋਗੇ ਇਸ ਲਈ?
ਦੇਖੋ ਜੀ, ਮੇਰਾ ਤੇ ਇੱਕੋ ਗੱਲ ਕਹਿਣੀ ਹੈ ਕਿ ਭਗਵੰਤ ਮਾਨ ਦੇ complete, he has failed as the Home Minister. ਮੈਂ ਹੁਣੇ ਹੀ ਰਸਤੇ ਦੇ ਵਿੱਚ ਇੱਕ ਕਾਂਗਰਸ ਦੇ ਬੜੇ ਵੈਟਰਨ ਲੀਡਰ ਸੀ ਮਿਸਟਰ ਸਿੱਧੂ, ਕਈ ਵਾਰ ਦੇ ਕਾਉਂਸਲਰ ਨੇ ਮੋਗੇ ਦੇ, ਉਹਨਾਂ ਨਾਲ ਮੈਂ ਰਸਤੇ 'ਚ ਗੱਲ ਕਰਦਾ ਆ ਰਿਹਾ ਸੀ। ਉਹਨਾਂ ਮੈਨੂੰ ਦੱਸਿਆ ਕਿ ਬਾਜਵਾ ਸਾਹਿਬ, ਘਰ ਆ ਕੇ ਦਿਨ ਦਿਹਾੜੇ ਸਵੇਰੇ 15-20 ਬੰਦੇ ਵੀ ਮੇਰੇ ਲਾਨ 'ਚ ਬੈਠੇ ਸੀ, ਮੇਰਾ ਬੇਟਾ ਵੀ ਬੈਠਾ ਸੀ, ਮੇਰਾ ਪੋਤਰਾ ਵੀ ਬੈਠਾ ਸੀ। ਦੋ ਨੌਜਵਾਨ ਮੁੰਡੇ ਆਏ ਨੇ 20-20, 22-22 ਸਾਲ ਦੇ, ਫਾਈਲਾਂ ਉਹਨਾਂ ਦੀਆਂ ਕੱਛ ਦੇ ਵਿੱਚ ਸਨ ਤੇ ਮੈਂ ਸੋਚਿਆ ਕੋਈ ਫਾਰਮ ਫੂਮ ਸਾਈਨ ਕਰਾਉਣ ਆਏ ਹੋਣੇ। ਛੇ ਗੋਲੀਆਂ ਉਹਨਾਂ ਨੇ ਉਹਨਾਂ ਨੂੰ ਮਾਰੀਆਂ, ਛੇ ਗੋਲੀਆਂ ਚੱਲੀਆਂ, ਦੋ ਪਿਸਟਲ ਯੂਜ਼ ਕੀਤੇ ਗਏ ਨੇ, ਬੰਦੇ ਭੱਜ ਗਏ ਨੇ। ਉਹਨਾਂ ਦਾ ਕਹਿਣਾ ਇਹ ਸੀ ਕਿ ਮੇਰੇ ਆਪਣੇ ਲਾਇਸੈਂਸਸ ਪੰਜ ਵਾਰ ਪ੍ਰੈਜ਼ੈਂਟ ਐਸਐਸਪੀ ਜਿਹੜਾ ਉੱਥੋਂ ਦਾ, ਮਿਸਟਰ ਗਾਂਧੀ ਉਹਦਾ ਨਾਂ ਹੈ, ਮੈਂ ਅਜੇ ਗੱਲ ਤੁਹਾਡੀ ਪ੍ਰੈਸ ਕਾਨਫਰੰਸ ਤੋਂ ਬਾਅਦ ਮਿਸਟਰ ਗਾਂਧੀ ਨਾਲ ਵੀ ਕਰਨੀ। ਉਹਨੇ ਆਪ ਇਤਲਾਹ ਦਿੱਤੀ ਕਿ ਜੀ ਸਾਨੂੰ ਆਈਬੀ ਦੀ ਤੇ ਪੰਜਾਬ ਇੰਟੈਲੀਜੈਂਸ ਦੀ ਰਿਪੋਰਟ ਕਿ ਤੁਹਾਨੂੰ ਮਾਰਨ ਦਾ, ਤੁਹਾਡੀ ਜਾਨ ਨੂੰ ਖਤਰਾ ਹੈ। 2 ਮਹੀਨੇ ਉਹਨਾਂ ਦੇ ਘਰ ਗਾਰਡ ਵੀ ਰਹੀ। ਉਹਨਾਂ ਨੇ ਇੱਕੋ ਬੇਨਤੀ ਕੀਤੀ, ਜਦੋਂ ਤੁਹਾਡੇ ਕੋਲ ਖੁਦ ਰਿਪੋਰਟ ਹੈ, ਤੁਸੀਂ ਗਾਰਡ ਵੀ ਲਾਈ, ਕਿਰਪਾ ਕਰਕੇ ਮੇਰੇ ਵੈਪਨ ਤੇ ਵਾਪਸ ਕਰ ਦਿਓ। ਇੱਕ ਕਿਸੇ ਕੇਸ ਦੇ ਵਿੱਚ ਐਕਸੀਡੈਂਟ ਹੋ ਗਿਆ ਸੀ, ਉਹਨਾਂ ਦੀ ਗੱਡੀ ਦਾ, ਬੰਦਾ ਮਰ ਗਿਆ ਸੀ। ਉਹਦੇ ਵਿੱਚ ਉਹਨਾਂ ਨੇ ਕੇਸ ਉਹਨਾਂ ਦੇ ਵੈਪਨਸ ਨੂੰ ਰੀਨਿਊ ਨਹੀਂ ਸੀ ਕੀਤਾ। ਉਹ ਉਸ ਕੇਸ ਚੋਂ ਬਰੀ ਹੋ ਗਏ। ਕਹਿੰਦੇ ਪੰਜ ਵਾਰ ਮੈਂ ਐਸਐਸਪੀ ਸਾਹਿਬ ਨੂੰ ਕਹਿ ਗਿਆ ਕਿ ਇੱਕ ਤੇ ਐਕਸੀਡੈਂਟਲ ਕੇਸ ਸੀ, ਕੋਈ ਕ੍ਰਿਮੀਨਲ ਕੇਸ ਹੈ ਨਹੀਂ ਸੀ, ਬੰਦਾ ਮਰ ਗਿਆ, ਮੈਂ ਬਰੀ ਹੋ ਗਿਆ, ਕਿਰਪਾ ਕਰਕੇ ਮੈਨੂੰ ਲਾਇਸੈਂਸਸ ਤੇ ਵਾਪਸ ਦੇ ਦਿਓ, ਮੈਂ ਘੱਟ ਤੋਂ ਘੱਟ ਆਪਣੀ ਰਖਵਾਲੀ ਕਰ ਸਕਾਂ। ਨਹੀਂ ਮਿਲਿਆ। ਛੇ, ਹੁਣ ਤਿੰਨ ਗੋਲੀਆਂ ਅੱਜ ਵੀ ਉਹ ਹਸਪੀਟਲ ਦੇ ਵਿੱਚ ਮੋਗੇ ਦੇ। ਹਿੰਦੁਸਤਾਨ ਦੀਆਂ ਸਾਰੀਆਂ ਤੇ ਬਾਹਰ ਦੀਆਂ ਸਾਰੀਆਂ ਟ੍ਰੇਡਿੰਗ ਹਾਊਸਸ ਇਸ ਖਿੱਤੇ 'ਚ ਬਹਿਣਗੇ ਆ ਕੇ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਸਾਰਿਆਂ ਨਾਲੋਂ ਪ੍ਰਫੁੱਲਤ ਖਿੱਤਾ ਜਿਹੜਾ ਹੋਏਗਾ, ਰਾਜਪੁਰੇ ਤੋਂ ਲੈ ਕੇ ਅੰਮ੍ਰਿਤਸਰ ਸਾਹਿਬ ਤੇ ਇੱਥੋਂ ਤੱਕ ਸਾਡਾ ਜਿਹੜਾ ਬਾਰਡਰ ਹੈ, ਇਹ ਖਿੱਤਾ ਸਾਰਿਆਂ ਨਾਲੋਂ ਪ੍ਰਫੁੱਲਤ ਹੋਏਗਾ। ਇਹਦਾ ਸਾਰੇ ਨਾਰਥ ਇੰਡੀਅਨ ਸਟੇਟਸ ਨੂੰ ਐਡਵਾਂਟੇਜ ਆਏਗਾ ਜੇ ਸੁੱਕੀ ਬੰਦਰਗਾਹ ਸਾਡੀ ਖੁੱਲੇ। ਬਹਾਨਾ ਨਾ ਲਾਣ, ਬਾਰਡਰ ਖੁਲਾਣਾ ਹੀ ਪਏਗਾ। ਜਿੱਦਣ ਇਹਨਾਂ ਨੇ ਮਨ ਬਣਾ ਲਿਆ, ਉਦਣ ਬਾਰਡਰ ਖੁੱਲ ਸਕਦਾ ਹੈ। ਤੇ ਬਾਰਡਰ ਅਸੀਂ ਜਦੋਂ ਖੋਲ੍ਹਣ ਦੀ ਗੱਲ ਕਰ ਰਹੇ ਹਾਂ, ਅਸੀਂ ਆਪਣੇ ਗੁਆਂਢੀ ਦੇਸ਼ ਦੀ ਗੱਲ ਹੀ ਨਹੀਂ ਕਰਦੇ, ਉਹਦੇ ਨਾਲ ਭਾਵੇਂ ਨਾ ਕਾਰੋਬਾਰ ਕਰੋ, ਬਟ ਏਸ਼ੀਆ ਦੇ ਕਿੰਨੇ ਸਾਰੇ ਦੇਸ਼ ਨੇ, ਸਾਰਾ ਯੂਰਪ ਪਿਆ ਸਾਡੇ ਕੋਲ ਜੀ। 100 ਕਰੋੜ ਦੀ ਪੋਪੂਲੇਸ਼ਨ ਹੈ। ਜੇ ਸਾਡੇ ਗੁਆਂਢੀ ਦੇਸ਼ ਨੂੰ ਛੱਡ ਕੇ ਸਾਰੇ ਯੂਰਪ ਨੂੰ ਤੇ ਏਸ਼ੀਆ ਦਾ ਬਾਰਡਰ ਖੁੱਲ ਜਾਏ ਤੇ ਹਿੰਦੁਸਤਾਨ ਤੋਂ ਤੁਸੀਂ ਵੇਖੋ ਸਾਰਿਆਂ ਨਾਲੋਂ ਵੱਧ ਇਹੀ ਏਰੀਆ ਪ੍ਰਫੁੱਲਤ ਹੁੰਦਾ ਹੈ। ਤੋ ਇਹ ਸਾਰੇ ਮਸਲੇ ਵਾਸਤੇ ਮੈਂ ਅੱਜ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀ ਨਾਲ ਨਾਲ ਜੁੜੇ ਹੋਏ ਜ਼ਿਲ੍ਹੇ ਵਿੱਚ ਅਸੀਂ ਇੱਥੇ ਆਏ ਹਾਂ।
ਆਪਣੇ ਮਹਾਨ ਸ਼ਹੀਦਾਂ ਨੂੰ ਹਮੇਸ਼ਾ ਅਸੀਂ ਯਾਦ ਵੀ ਕਰਨੇ। ਉਹਨਾਂ ਦੀਆਂ ਜਿਹੜੀਆਂ ਮਹਾਨ ਕੁਰਬਾਨੀਆਂ ਨੇ ਇਸ ਮਹਾਨ ਦੇਸ਼ ਨੂੰ ਆਜ਼ਾਦ ਕਰਨ ਦੇ ਵਿੱਚ, ਉਹਦਾ ਉਸ ਸੂਬੇ ਨੂੰ ਤੇ ਉਹਨਾਂ ਲੋਕਾਂ ਨੂੰ ਵੀ ਐਡਵਾਂਟੇਜ ਆਣਾ ਚਾਹੀਦਾ ਜਿਨ੍ਹਾਂ ਲੋਕਾਂ ਨੇ ਸਾਰਿਆਂ ਨਾਲੋਂ ਵੱਧ ਕੁਰਬਾਨੀਆਂ ਦਿੱਤੀਆਂ ਦੇਸ਼ ਦੀ ਆਜ਼ਾਦੀ ਦੇ ਵਿੱਚ। ਵੇਖੋ, ਪੰਜਾਬੀਆਂ ਨੇ ਤੇ ਬੰਗਾਲੀਆਂ ਨੇ ਸਾਰਿਆਂ ਨਾਲੋਂ ਵੱਡਾ ਯੋਗਦਾਨ ਪਾਇਆ ਸੀ, ਬਟ ਅੱਜ ਪੰਜਾਬ ਨੂੰ ਹਰ ਪਾਸਿਓਂ ਆਰਥਿਕ ਤੌਰ ਤੇ ਮਾਰਿਆ ਜਾ ਰਿਹਾ। ਅਸੀਂ ਆਪਣੇ ਹੱਕ ਦੀ ਲੜਾਈ ਲੜ ਰਹੇ ਹਾਂ। ਆ ਵੀ ਇੱਕ anti people, anti Punjab, anti poor, ਇਹ ਜਿਹੜਾ ਮਨਰੇਗਾ ਵਾਲਾ ਬਦਲ ਕੇ ਜਿਹੜੀ ਨਵੀਂ ਇਹਨਾਂ ਸਕੀਮ ਲੈ ਕੇ ਆਂਦੀ, ਬੇਸਿਕਲੀ ਸਾਡਾ ਗਲਾ ਹੀ ਘੁੱਟਣ ਵਾਲੀ ਸਕੀਮ। ਜਦੋਂ 60-40 ਦੀ ਤੁਸੀਂ ਰੇਸ਼ੋ ਹੀ ਕਰ ਲਈ ਤੇ ਪੰਜਾਬ ਕੋ ਤੇ ਤੁਹਾਨੂੰ ਪਤਾ ਆਪਣੇ। ਅੱਛਾ, ਇਹ ਸੈਂਟਰਲ ਡਰਿਵਨ ਹੋਏਗਾ। ਇਹਦੇ ਚ ਇੱਕ ਹੋਰ ਬੜੀ ਵੱਡੀ ਗੱਲ ਹੈ, ਅੱਗੇ ਤੁਹਾਡੀ ਪੰਚਾਇਤ ਫੈਸਲਾ ਕਰਦੀ ਸੀ ਕਿ ਪਿੰਡ 'ਚ ਕੰਮ ਕੀ ਕਰਨਾ। ਹੁਣ ਇਹਦੇ ਵਿੱਚ ਸੈਂਟਰ ਪ੍ਰਪੋਜ਼ ਕਰੇਗਾ ਕਿ ਕਿਹੜੀ ਸੈਂਟਰ ਦੀ ਸਕੀਮ ਲੈ ਕੇ ਆਵਾਂਗੇ, ਉਹਦੇ ਵਿੱਚ 60-40 ਦੀ ਰੇਸ਼ੋ ਨਾਲ ਕੰਮ ਹੋਏਗਾ ਜੀ। ਉਹਦਾ ਮਤਲਬ ਕਿ ਅਸੀਂ ਜਿਹੜਾ ਬੁਨਿਆਦੀ ਹੱਕ ਹੈ, ਜਿਹੜਾ ਪੰਚਾਇਤੀ ਰਾਜ ਐਕਟ ਦੇ ਥੱਲੇ ਰਾਜੀਵ ਗਾਂਧੀ ਜੀ ਨੇ ਐਨਵਿਸੇਜ ਕੀਤਾ ਸੀ, more powers to the panchayat, ਉਹ ਵੀ ਤੁਸੀਂ ਹੱਕ ਖੋਹ ਲਿਆ। ਪੰਚਾਇਤ ਹੁਣ ਫੈਸਲੇ ਨਹੀਂ ਕਰ ਸਕਦੀ ਤੇ ਸੈਂਟਰ ਫੈਸਲਾ ਕਰੇਗੀ ਕਿ ਸੂਬੇ ਵਿੱਚ ਕਿਹੜੀ ਸਕੀਮ ਲਾਗੂ ਕਰਨੀ।